ਅਕਾਲ ਜੀ, ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਦੋ ਸਾਲ ਪਹਿਲਾਂ ਪਤੀ ਨੇ ਜਿੱਥੇ ਮਾਰੀ ਸੀ ਛਾਲ, ਪਤਨੀ ਨੇ ਉੱਥੇ ਹੀ ਕੀਤੀ ਹੈ ਜੀ ਖੁਦਕੁਸ਼ੀ। ਨੰਗਲ ਸ਼ਹਿਰ ਦੇ ਇੱਕ ਵਪਾਰੀ ਵੱਲੋਂ ਦੋ ਸਾਲ ਪਹਿਲਾਂ ਨਹਿਰ ਵਿੱਚ ਛਾਲ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। ਮਗਰੋਂ ਹੁਣ ਦੋ ਸਾਲ ਬਾਅਦ ਉਸ ਦੀ ਪਤਨੀ ਦੁਆਰਾ ਉਸੇ ਸਥਾਨ ਉੱਤੇ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਚੰਡੀਗੜ੍ਹ 'ਚ ਸ਼ੀਸ਼ਾ ਬੰਦ ਗੱਡੀ 'ਚ ਪ੍ਰੇਮੀ ਨਾਲ ਬੈਠੀ ਸੀ ਜੀ ਮਹਿਲਾ, ਉੱਥੋਂ ਆ ਗਿਆ ਜੀ ਪਤੀ। ਸੈਕਟਰ ਛੱਬੀ ਸਥਿਤ ਪਾਰਕ ਨੇੜੇ ਇੱਕ ਔਰਤ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਔਰਤ ਕਾਰ 'ਚ ਕਿਸੇ ਹੋਰ ਵਿਅਕਤੀ ਨਾਲ ਬੈਠੀ ਹੀ ਸੀ। ਔਰਤ ਦਾ ਪਤੀ ਇਸੇ ਸਭ ਦੇਖ ਕੇ ਬੇਸਬਾਲ ਬੈਟ ਲੈ ਆਇਆ। ਇਸ ਤੋਂ ਬਾਅਦ ਉਸਨੇ ਪਹਿਲਾਂ ਬੇਸਬਾਲ ਬੈਟ ਨਾਲ ਕਾਰ ਦਾ ਸ਼ੀਸ਼ਾ ਤੋੜਿਆ, ਫਿਰ ਉਸਦੇ ਬੱਲੇ ਨਾਲ ਆਪਣੀ ਪਤਨੀ ਨੂੰ ਕਾਰ 'ਚੋਂ ਬਾਹਰ ਕੱਢ ਕੇ ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਜੀ ਕੁੜੀ ਦੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਹਾਈਵੇ ਉੱਤੇ ਆਇਆ ਜੀ ਸਿਰਫਿਰਾ, ਜਿਹੜਾ ਲੱਭੇ ਮਾਰਨ ਲੱਗਾ ਗੋਲੀ ਏਐਸਆਈ ਦੇ ਤੇ ਇੱਕ ਹੋਰ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੋਲੀ ਮਾਰ ਕੇ ਖੁਦ ਲਈ ਜੀ ਖੁਦ ਦੀ ਖੋਪੜੀ। ਫਲਾਈਓਵਰ ਉੱਤੋਂ ਆ ਕੇ ਇੱਕ ਸ਼ਖਸ ਅੰਨ੍ਹੇਵਾਹ ਫਾਇਰਿੰਗ ਕਰਨ ਲੱਗਾ। ਇਸ ਦੌਰਾਨ ਏਐਸਆਈ ਤੇ ਇੱਕ ਹੋਰ ਵਿਅਕਤੀ ਦਾ ਕਤਲ ਕਰਕੇ ਮੁਲਜ਼ਮ ਨੇ ਖੁਦ ਨੂੰ ਗੋਲੀ ਮਾਰ ਕੇ। ਇਹ ਘਟਨਾ ਦਿੱਲੀ ਦੀ ਨੰਦ ਨਗਰੀ ਦੀ ਮੀਤ ਨਗਰ ਫਲਾਈਓਵਰ ਤੇ ਵਾਪਰੀ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬੀ ਜੋ ਬਾਰਾਂ ਸੌ ਏਕੜ ਜ਼ਮੀਨ ਤੇ ਦੋ ਸੌ ਫਲੈਟਾਂ ਦਾ ਮਾਲਕ ਹੈ, ਕਿਵੇਂ ਕਰੋੜਾਂ ਦੇ ਕਥਿਤ ਘੁਟਾਲੇ ਕਰਕੇ ਪੁਲਿਸ ਤੋਂ ਭੱਜ ਰਿਹਾ ਹੈ। ਇਹ ਖਬਰ ਹੈ ਜੀ, ਹਾਲ ਹੀ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਪੰਜਾਬ ਦੀ ਕਥਿਤ ਬਹੁ ਕਰੋੜੀ ਘਪਲੇ ਦੇ ਮੁੱਖ ਮੁਲਜ਼ਮ ਦੀ ਗ੍ਰਿਫਤਾਰੀ ਹੋਈ, ਜਿਸ ਬਾਰੇ ਹੈਰਾਨੀਜਨਕ ਸਾਹਮਣੇ ਆਈ ਜਾਣਕਾਰੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬ 'ਚ ਵਕੀਲ ਦੇ ਕੈਬਨ 'ਚ ਮਹਿਲਾ ਨਾਲ ਬਲਾਤਕਾਰ ਹੋਇਆ, ਧੀ ਦੀ ਪੜ੍ਹਾਈ ਲਈ ਲੋਨ ਵਾਸਤੇ ਗਈ ਸੀ ਜੀ ਫਾਈਨੈਂਸਰ ਕੋਲ। ਇਹ ਖਬਰ ਹੈ ਜੀ, ਮੂੰਹ ਬੋਲੇ ਭਰਾ ਨੇ ਕਰਵਾਈ ਸੀ ਜੀ ਗੱਲ। ਜਗਰਾਉਂ ਦੀ ਮੋਗਾ ਦੇ ਪਿੰਡ 'ਚ ਰਹਿਣ ਵਾਲੀ ਜਿਹੜੀ ਵਿਧਵਾ ਮਹਿਲਾ ਦੇ ਨਾਲ ਸਥਾਨਕ ਕੋਰਟ ਕੰਪਲੈਕਸ ਵਿੱਚ ਐਡਵੋਕੇਟ ਦੇ ਕੈਬਨ ਵਿੱਚ ਇੱਕ ਫਾਈਨੈਂਸਰ ਨੇ ਬਲਾਤਕਾਰ ਕੀਤਾ। ਇਸ ਮਾਮਲੇ ਵਿੱਚ ਪੁਲਿਸ ਨੇ ਮੁਲਜ਼ਮ ਗ੍ਰਿਫਤਾਰ ਕਰਕੇ ਥਾਣਾ ਸਿਟੀ ਵਿੱਚ ਮਾਮਲਾ ਦਰਜ ਕਰ ਲਿਆ। ਮੁਲਜ਼ਮ ਦੀ ਪਹਿਚਾਣ ਪਰਮਿੰਦਰਪਾਲ ਸਿੰਘ ਗਰੇਵਾਲ ਪਿੰਡ ਬਰਸਾਲ ਵਜੋਂ ਹੋਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ ਮੋਗਾ ਤੋਂ। ਉਸ ਤੋਂ ਬਾਅਦ ਅਗਲੀ ਵੱਡੀ, ਏਪੀ ਢਿੱਲੋਂ ਦੇ ਸ਼ੋਅ 'ਚ ਦਲਜੀਤ ਦੋਸਾਂਝ ਦੇ ਨਾਂ ਤੇ ਲੱਗੇ ਨੇ ਜੀ ਨਾਅਰੇ। ਗਾਇਕ ਨੇ ਚੱਲਦੇ ਸ਼ੋਅ ਭੰਨ ਸੁੱਟਿਆ ਜੀ ਗਿਟਾਰ। ਪੰਜਾਬੀ ਗਾਇਕ ਏਪੀ ਢਿੱਲੋਂ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। ਉਹਨਾਂ ਦੇ ਗੀਤਾਂ ਨੂੰ ਦੇਸ਼ ਅਤੇ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਇਹ ਏਪੀ ਹਮੇਸ਼ਾ ਆਪਣੇ ਗੀਤਾਂ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦਾ ਹੈ, ਪਰ ਇਸ ਵਾਰ ਉਸਨੇ ਆਪਣੇ ਚਰਚਾ ਵਿੱਚ ਆਉਣ ਦੀ ਵਜ੍ਹਾ ਕੁਝ ਹੋਰ ਹੀ ਹੈ। ਦਰਅਸਲ ਏਪੀ ਢਿੱਲੋਂ ਹਾਲ ਹੀ ਵਿੱਚ ਕੋਚੇਲਾ 'ਚ ਪਰਫਾਰਮੈਂਸ ਕਰਦਾ ਨਜ਼ਰ ਆਇਆ। ਇਸ ਦੌਰਾਨ ਉਸ ਦੀ ਇੱਕ ਹਰਕਤ ਨੂੰ ਵੇਖ ਕੇ ਪ੍ਰਸ਼ੰਸਕਾਂ ਵੱਲੋਂ ਲਗਾਤਾਰ ਉਸ ਦੀ ਆਲੋਚਨਾ ਵੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸਹਿਣੀ ਬਣ ਬੇਬੇ ਨੇ ਤੱਤੀਆਂ ਸੁਣਾ ਕੱਢੀ ਹੈ ਜੀ ਭੜਾਸ, ਮੰਗਾਂ ਨਾ ਮੰਨੀਆਂ ਤਾਂ ਸਾਥੋਂ ਨਾ ਰੱਖਿਆ ਆਸ।
ਇਹ ਖਬਰ ਹੈ ਜੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੀ ਮੌਜੂਦਗੀ 'ਚ ਪੰਜਾਬ ਸਰਕਾਰ ਵੱਲੋਂ ਕੀਤੇ ਵਾਅਦੇ ਪੂਰੇ ਨਾ ਹੋਣ ਤੇ ਅਤੇ ਕਿਸਾਨਾਂ ਦੀਆਂ ਭਖਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਮਾਲਕਨ ਕੋਠਾ ਗੁਰੂ ਦੇ ਸੋਮਵਾਰ ਨੂੰ ਹਲਕਾ ਰਾਮਪੁਰਾ ਤੋਂ ਵਿਧਾਇਕ ਬਲਕੌਰ ਸਿੰਘ ਸਿੱਧੂ ਨੇ ਖਰੀਆਂ ਖਰੀਆਂ ਸੁਣਾ ਦਿੱਤੀਆਂ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਕੈਨੇਡਾ ਸੜਕ ਹਾਦਸੇ 'ਚ ਪੰਜਾਬੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਇੱਕ ਮਹੀਨਾ ਪਹਿਲਾਂ ਹੀ ਗਿਆ ਸੀ ਜੀ ਵਿਦੇਸ਼। ਅੰਮ੍ਰਿਤਸਰ ਸਥਾਨਕ ਸ਼ਹਿਰ ਦੇ ਹਲਕਾ ਮਜੀਠਾ ਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਸਰੀ ਸ਼ਹਿਰ 'ਚ ਸੜਕ ਹਾਦਸੇ 'ਚ ਮੌਤ ਹੋ ਗਈ। ਨੌਜਵਾਨ ਗੁਰੂ ਸਾਹਿਬ ਸਿੰਘ ਦੀ ਮੌਤ ਸੰਬੰਧੀ ਉਹਨਾਂ ਦੇ ਮਾਮਾ ਸੁਖਚੈਨ ਸਿੰਘ ਸੁਖਪੰਗੂ ਨੇ ਦੱਸਿਆ ਕਿ ਗੁਰਸਾਹਿਬ ਸਿੰਘ ਦੀ ਉਮਰ ਕਰੀਬ ਤੇਈ ਸਾਲ, ਪੁੱਤਰ ਪਲਵਿੰਦਰ ਸਿੰਘ ਬਾਠ, ਪਿੰਡ ਮਹਦੀਪੁਰਾ, ਪੁਲਿਸ ਥਾਣਾ ਮਜੀਠਾ, ਇੱਕ ਮਹੀਨਾ ਪਹਿਲਾਂ ਹੀ ਜਿਹੜਾ ਕੈਨੇਡਾ ਦੇ ਸਰੀ ਵਿੱਚ ਪੜ੍ਹਨ ਗਿਆ ਸੀ। ਉਸ ਤੋਂ ਬਾਅਦ ਅਗਲੀ ਵੀਡੀਓ, ਬਰਖਾਸਤ ਇੰਸਪੈਕਟਰ ਨਵਦੀਪ ਸਿੰਘ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ, ਪ੍ਰਸ਼ਾਸਨ ਤੇ ਲਗਾਏ ਨੇ ਜੀ ਵੱਡੇ ਵੱਡੇ ਇਲਜ਼ਾਮ। ਪੰਜਾਬ ਦੇ ਦੁਆਬਾ ਖੇਤਰ ਦੀ ਮਸ਼ਹੂਰ ਢਿੱਲੋਂ ਬ੍ਰਦਰਜ਼ ਖੁਦਕੁਸ਼ੀ ਕੇਸ ਵਿੱਚ ਬਰਖਾਸਤ ਇੰਸਪੈਕਟਰ ਨਵਦੀਪ ਸਿੰਘ ਦੇ ਪਿਤਾ ਦੀ ਅੱਜ ਸਵੇਰੇ ਮੌਤ ਹੋ ਗਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਹੈ ਜੀ, ਏਜੰਟ ਮਾਰ ਗਿਆ ਸੋਲਾਂ ਲੱਖ ਦੀ ਠੱਗੀ, ਸਦਮੇ 'ਚ ਆ ਕੇ ਪਿਤਾ ਕਰ ਗਿਆ ਜੀ ਸੁਸਾਈਡ। ਜਲਾਲਾਬਾਦ ਦੀ ਬੁੱਕੀ ਫਾਈਨੈਂਸਰ ਅਤੇ ਠੱਗੀ ਏਜੰਟ ਦੇ ਜਲਾਲਾਬਾਦ ਦਾ ਇੱਕ ਹੋਰ ਘਰ ਉੱਜੜ ਗਿਆ। ਇੱਕ ਪਿਓ ਆਪਣੀ ਧੀ ਨੂੰ ਕੈਨੇਡਾ ਪੀਆਰ ਭੇਜਣਾ ਚਾਹੁੰਦਾ ਸੀ, ਪਰ ਏਜੰਟ ਨੇ ਸੋਲਾਂ ਲੱਖ ਦੀ ਠੱਗੀ ਮਾਰ ਲਈ। ਵਿਅਕਤੀ ਨੂੰ ਪਰੇਸ਼ਾਨ ਕਰਨ ਵਿੱਚ ਜਲਾਲਾਬਾਦ ਦੇ ਕੁਝ ਜੁਆਰੀਏ, ਬੁੱਕੀ ਅਤੇ ਫਾਈਨੈਂਸਰਾਂ ਦਾ ਨਾਮ ਵੀ ਸਾਹਮਣੇ ਆਇਆ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਨਾ ਕੋਈ O T P, ਨਾ ਕੋਈ ਲਿੰਕ, ਕਾਲ ਹੋਲਡ ਕਰਵਾਈ ਤੇ ਉਡਾ ਲਏ ਨੇ ਜੀ ਖਾਤੇ ਚੋਂ ਇੱਕ ਲੱਖ ਚਾਲੀ ਹਜ਼ਾਰ ਰੁਪਏ। ਹੁਣ ਸਾਈਬਰ ਠੱਗਾਂ ਨੂੰ ਹੁਣ ਤੁਹਾਡੇ ਬੈਂਕ ਖਾਤੇ ਵਿੱਚ ਪੈਸੇ ਉਡਾਉਣ ਲਈ ਕੋਈ ਲਿੰਕ ਜਾਂ O T P ਭੇਜਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਗੱਲਾਂ ਵਿੱਚ ਉਲਝਾ ਕੇ ਉਹ ਤੁਹਾਡੀ ਕਾਲ ਨੂੰ ਹੋਲਡ ਕਰਵਾ ਲੈਂਦਾ ਹੈ ਤੇ ਤੁਸੀਂ ਇਸ ਤੋਂ ਸਾਵਧਾਨ ਰਹੋ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਮੰਡੀ ਚੋਂ ਰੇਤਾ ਬਜਰੀ ਦੀਆਂ ਟਰਾਲੀਆਂ ਲਾਂਭੇ ਕਰਵਾਉਣ ਗਏ ਸੁਪਰਵਾਈਜ਼ਰ ਨੂੰ ਦੁਕਾਨਦਾਰਾਂ ਨੇ ਢਾਹ ਕੇ ਕੁੱਟਿਆ। ਸ਼ਹਿਰ ਦੀ ਅਨਾਜ ਮੰਡੀ ਵਿੱਚ ਖੂਬ ਹੰਗਾਮਾ ਹੋਇਆ। ਰੇਤਾ ਬਜਰੀ ਵਿਕਰੇਤਾ ਦੇ ਟਰੈਕਟਰ ਟਰਾਲੀ ਲਾਂਭੇ ਕਰਵਾਉਣ ਆਏ ਸੁਪਰਵਾਈਜ਼ਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਦੁਕਾਨਦਾਰਾਂ ਨੇ ਸੁਪਰਵਾਈਜ਼ਰ ਨੂੰ ਢਾਹ ਕੇ ਕੁੱਟਿਆ ਤੇ ਉਸ ਦੀ ਪੱਗ ਵੀ ਉਤਾਰ ਦਿੱਤੀ। ਹੁਣ ਮਾਮਲਾ ਥਾਣਾ ਪਹੁੰਚ ਗਿਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਘਰ 'ਚ ਖੜ੍ਹੀ ਗੱਡੀ ਦਾ ਹਿਮਾਚਲ ਤੇ ਦਿੱਲੀ 'ਚ ਹੋ ਗਿਆ ਜੀ ਆਨਲਾਈਨ ਚਲਾਨ। ਮੋਹਾਲੀ ਦੇ ਜੀਰਕਪੁਰ 'ਚ ਇੱਕ ਵਾਰ ਫਿਰ ਘਰ 'ਚ ਖੜ੍ਹੀ ਕਾਰ ਦਾ ਆਨਲਾਈਨ ਚਲਾਨ ਕੱਟਿਆ ਗਿਆ। ਜੀਰਕਪੁਰ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਕਾਰ ਦਾ ਪਿਛਲੇ ਚੌਵੀ ਦਿਨਾਂ ਵਿੱਚ ਵੱਖ-ਵੱਖ ਥਾਵਾਂ 'ਤੇ ਦੋ ਵਾਰ ਆਨਲਾਈਨ ਜਿਹੜਾ ਚਲਾਨ ਕੱਟਿਆ ਗਿਆ, ਜਦੋਂ ਕਿ ਉਸ ਦੀ ਕਾਰ ਮਾਰੂਤੀ ਸਵਿਫਟ ਡਿਜ਼ਾਇਰ ਕਾਰ ਘਰ ਵਿੱਚ ਹੀ ਖੜ੍ਹੀ ਹੈ। ਮਹਿਲਾ ਪਹਿਲਾ ਚਲਾਨ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮਨੀਕਰਨ ਰੋਡ 'ਤੇ ਸਥਿਤ ਕਸੌਲ ਦੇ ਬਾਈ ਮਾਰਚ ਨੂੰ ਕੀਤਾ ਗਿਆ ਸੀ, ਜੋ ਕਿ ਕਾਰ ਹਿਮਾਚਲ ਗਈ ਹੀ ਨਹੀਂ ਸੀ, ਪਰ ਘਰ ਵਿੱਚ ਖੜ੍ਹੀ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪੰਜਾਬ ਪੁਲਿਸ ਕਰ ਸਕਦੀ ਹੈ ਜੀ ਮੇਰਾ ਐਨਕਾਊਂਟਰ, ਬਦਨਾਮ ਅਪਰਾਧੀ ਸਕੋਡਾ ਨੇ ਹਾਈ ਕੋਰਟ ਤੋਂ ਮੰਗੀ ਹੈ ਜੀ ਸੁਰੱਖਿਆ।
ਬਦਨਾਮ ਅਪਰਾਧੀ ਅਮਨਦੀਪ ਸਿੰਘ ਸਕੋਡਾ ਨੇ ਹਾਈ ਕੋਰਟ ਤੋਂ ਪੰਜਾਬ ਪੁਲਿਸ ਵੱਲੋਂ ਦਰਜ ਕੀਤੇ ਖਿਲਾਫ ਜਿਹੜਾ ਕੇਸਾਂ ਦੀ ਐਸ I T ਜਾਂਚ ਦੀ ਮੰਗ ਕੀਤੀ ਹੈ। ਨਾਲ ਹੀ ਉਸਨੇ ਅਦਾਲਤ ਨੂੰ ਕਿਹਾ ਹੈ ਕਿ ਪੁਲਿਸ ਦਾ ਇਨਕਾਊਂਟਰ ਕਰ ਸਕਦੀ ਹੈ, ਇਸ ਲਈ ਉਸ ਨੂੰ ਸੁਰੱਖਿਆ ਦਿੱਤੀ ਜਾਵੇ। ਹਾਈ ਕੋਰਟ ਨੇ ਸਕੋਡਾ ਦੀ ਪਟੀਸ਼ਨ ਤੇ ਪੰਜਾਬ ਤੇ ਗ੍ਰਹਿ ਸਕੱਤਰ ਡੀ ਜੀ ਪੀ ਨੂੰ ਨੋਟਿਸ ਜਾਰੀ ਕਰਕੇ ਜਵਾਬ ਵੀ ਮੰਗਿਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਚੰਡੀਗੜ੍ਹ ਦੇ ਸੱਟੇ ਦੀ ਆੜ 'ਚ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ, ਹੋਟਲ ਦੇ ਮੈਨੇਜਰ ਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਦੇਰ ਰਾਤ ਪੁਲਿਸ ਕਿਸ਼ਨਗੜ੍ਹ ਦੇ ਹੋਟਲ ਪਾਲਮ ਹਾਊਸ 'ਚ ਛਾਪਾ ਮਾਰ ਕੇ ਦੇਹ ਵਪਾਰ ਦੇ ਰੈਕਟ ਦਾ ਪਰਦਾਫਾਸ਼ ਕੀਤਾ। ਇਸ ਛਾਪੇਮਾਰੀ ਦੌਰਾਨ ਪੰਜਾਬ ਪੁਲਿਸ ਦੇ ਹੋਟਲ ਮੈਨੇਜਰ ਤੇ ਉਸ ਦੇ ਮੁਲਾਜ਼ਮ ਨੂੰ ਦੇਹ ਵਪਾਰ ਦੇ ਦੋਸ਼ 'ਚ ਗ੍ਰਿਫਤਾਰ ਕੀਤਾ। ਪੁਲਿਸ ਹੁਣ ਦੋਵਾਂ ਮੁਲਜ਼ਮਾਂ ਤੋਂ ਪੁੱਛਗਿੱਛ ਕਰ ਰਹੀ ਹੈ, ਇਸ ਹੋਟਲ 'ਚ ਇਹ ਧੰਦਾ ਕਿੱਥੋਂ ਚੱਲ ਰਿਹਾ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਧੀ ਨੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ, ਇਸ ਲਈ ਮੌਤ ਨੂੰ ਗਲੇ ਲਾ ਲਿਆ, ਦਿਲ ਦਹਿਲਾਉਣ ਵਾਲੀ ਖਬਰ। ਜਗਰਾਉਂ ਤੋਂ ਦਿਲ ਦਹਿਲਾਉਣ ਵਾਲੀ ਖਬਰ ਹੈ। ਇੱਥੇ ਇੱਕ ਪਿਤਾ ਨੇ ਇਸ ਕਰਕੇ ਮੌਤ ਨੂੰ ਗਲੇ ਲਾ ਲਿਆ ਕਿਉਂਕਿ ਉਸ ਦੀ ਧੀ ਆਪਣੇ ਪ੍ਰੇਮੀ ਨਾਲ ਘਰੋਂ ਦੌੜ ਗਈ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਨਿਮੋਸ਼ੀ ਕਰਕੇ ਪਿਤਾ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਮਰਨ ਤੋਂ ਪਹਿਲਾਂ ਉਸਨੇ ਆਪਣੀ ਪਤਨੀ ਨੂੰ ਫੋਨ ਕਰਕੇ ਕਿਹਾ ਕਿ ਬੇਟੀ ਨੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਜੀ। ਉਸ ਤੋਂ ਬਾਅਦ ਅਗਲੀ ਵੀਡੀਓ ਹੋਰ ਜੀ, ਤੂੰ ਮੇਰਾ ਵਿਰੋਧੀ ਮੈਂ ਤੇਰਾ ਵਿਰੋਧੀ, ਤੇਰੀ ਪਾਰਟੀ ਮੇਰੀ, ਮੇਰੀ ਪਾਰਟੀ ਤੇਰੀ, ਲੀਡਰਾਂ ਦੀ ਤਿਕੜਮਾਂ ਘੁਮਾ ਦੇਣਗੀਆਂ ਸਿਰ। ਪੰਜਾਬ 'ਚ ਇਸ ਵਾਰ ਸਿਆਸੀ ਆਗੂਆਂ ਨਵੀਆਂ ਪਾਰਟੀਆਂ ਤੋਂ ਅਪਣਾਉਂਦੇ ਖਿਲਾਫ ਚੋਣਾਂ ਲੜ ਰਹੇ ਨੇ। ਹੁਣ ਤੱਕ ਜਿੰਨੀਆਂ ਟਿਕਟਾਂ ਦੀ ਵੰਡ ਹੋਈ ਹੈ, ਉਹਨਾਂ ਨੂੰ ਦੇਖਦਿਆਂ ਪੰਜਾਬ 'ਚ ਇਸ ਵਾਰ ਜਿਹੜਾ ਮੁਕਾਬਲਾ ਕਾਫੀ ਦਿਲਚਸਪ ਸੰਭਲਦਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਟ੍ਰੈਫਿਕ ਪੁਲਿਸ ਨੇ ਨੌਜਵਾਨਾਂ ਦਾ ਤੇਤੀ ਹਜ਼ਾਰ ਰੁਪਏ ਦਾ ਕੀਤਾ ਜੀ ਚਲਾਨ। ਰਵਾੜੀ ਟ੍ਰੈਫਿਕ ਪੁਲਿਸ ਨੇ ਬੁਲਟ ਨਾਲ ਪਟਾਕੇ ਦੀ ਆਵਾਜ਼ ਕਢਾਉਣ ਵਾਲੇ ਨੌਜਵਾਨ ਦਾ ਤੇਤੀ ਹਜ਼ਾਰ ਰੁਪਏ ਦਾ ਚਲਾਨ ਕੀਤਾ ਹੈ। ਇਸ ਦੇ ਨਾਲ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਹਰਿਆਣਵੀ ਕਲਾਕਾਰ ਸਮੇਤ ਦਰਜਨਾਂ ਵਾਹਨਾਂ ਦੇ ਚਲਾਨ ਵੀ ਕੱਟੇ ਨੇ ਜੀ।